Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 73ਵਾਂ ਦਿਨ। ਮਿੱਤਰੋ, ਕਰੋ ਚੈੱਕ ਮਿੱਤਰੋ, ਚੱਲ ਪਈ ਫੁੱਟਬਾਲ, ਚੱਲ ਪਈ ਸੀ ਮਿੱਤਰੋ ਤੜਕੇ ਤੜਕੀ। ਥੋੜ੍ਹੀ ਜਿਹੀ ਕੱਚ ਰਹਿ ਗਈ, ਚਾਹ ਪੀ ਲਈਏ ਪਹਿਲਾਂ ਮਿੱਤਰੋ। ਓਹੋ ਯਾਰ, ਗੋਲ!
ਦੋ ਗੋਲ।
ਫੇਰ ਪਹੁੰਚੇ ਮਿੱਤਰੋ ਧੂਈ ਤੇ। ਹਾਂ, ਅੱਛਾ ਜੀ, ਦੇਖੋ ਜੀ। ਹਾਂ।
ਖੁੰਡ ਤਾਂ ਬਣਾ, ਉੱਧਰ ਜਾ ਖੁੰਡ ਤੇ।
ਬਣ ਰਹੀ ਹੈ ਖੁੰਡ ਤੇ ਕਹਾੜਾ ਚੱਲ ਰਿਹਾ ਤੜਕੇ ਤੜਕੀ।
ਅੱਗ ਨਿਕਲੂ ਇੱਥੇ ਮੇਖ।
ਹੋਰ ਨਾ, ਪੱਕੀ ਲੱਕੜ ਚੋਂ ਹੀ ਨਿਕਲਦੀ ਹੁੰਦੀ ਆ। ਅੱਛਾ। ਵਿਚਾਲੇ ਨਿਕਲਦੀ।
ਨਾ, ਊਂ ਨਿਕਲਦੀ ਅੱਗ ਓਏ।
ਲਾਲੀ।
ਰਾਗੜ ਪੈਦਾ ਹੋ ਜਾਂਦੀ ਯਾਰ। ਹੋਰ ਸਹੀ ਗੱਲ ਆ ਓਏ।
ਉੱਥੋਂ ਲੱਕੜ।
ਲਾਲੀ ਆ।
ਦੱਸ, ਬਾਬਾ ਲਵੇ ਖੜਾ, ਇਦੋਂ ਪੁੱਛ ਲੈ।
ਬਾਬਾ ਕਾਹਨੂੰ ਦੱਸਦਾ?
ਚੱਲ ਬਸ ਤੋੜ।
ਅੱਜ ਖੁੰਡ ਧਰਿਆ ਗਿਆ ਜੀ ਸਾਡੀ ਧੂਈ ਤੇ, ਨਵਾਂ ਵੱਡਾ ਖੁੰਡ। ਦੇਖੋ ਜੀ, ਇਹ ਦੇਖੋ ਦਰਸ਼ਕੋ, ਕਿੰਨੇ ਦਿਨ ਚੱਲੂ ਇਹ?
ਦਿਨ ਤਾਂ 20 30 ਚੱਲੀ ਜਾਊ।
20 ਨੂੰ ਟਿਕਾਣਾ।
ਦੋ ਦਿਨ ਨਹੀਂ ਕੱਢਦਾ ਇਹ ਕਹਿੰਦਾ।
ਅੱਗ ਨਹੀਂ ਛੱਡਦੀ।
ਦੇਖੋ ਕਿੰਨੇ।
ਨਾ, ਦੋ ਤੋਂ ਤਾਂ ਵੱਧ ਕੱਢ ਜੂ ਯਾਰ। ਤੁਹਾਨੂੰ ਉਹ ਦਿਖਾਉਂਦੇ ਆ ਦਰਸ਼ਕੋ, ਸਾਡੇ ਕੋਲੇ ਮਸਾਲਾ ਕਿੰਨਾ ਪਿਆ, ਸਾਡੇ ਕੋਲ ਕਿੰਨੇ ਖੰਡ ਪਏ ਨੇ। ਦੇਖੋ ਮਿੱਤਰੋ, ਆਹ ਪਿਆ ਇੱਕ, ਇਹ ਧੂਈ ਨਹੀਂ ਸਾਡੀ ਰੁਕਦੀ। ਆਹ ਪਏ ਨੇ ਦਰਸ਼ਕੋ, ਦੇਖੋ, ਆਹ ਪਏ ਨੇ, ਧੂਈ ਨਹੀਂ ਰੁਕਦੀ ਸਾਡੀ। ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਦਿਖਾਉਂਦੇ ਆ ਮਸਾਲਾ ਕਿੰਨਾ। ਆਹ ਪਿਆ ਮਿੱਤਰੋ ਇੱਕ, ਉਹ ਪਿਆ ਇੱਕ, ਉਹ ਪਰਲੇ ਪਾਸੇ ਆਹ ਪਿਆ ਇੱਕ, ਉਹ ਪਿਆ ਇੱਕ। ਮਸਾਲਾ ਬਹੁਤ ਆ ਮਿੱਤਰੋ ਸਾਡੇ ਕੋਲੇ। ਆਹ ਉਧਰ ਪਏ ਹੋਣਗੇ ਦੋ ਚਾਰ। ਧੂਈ ਦਾ ਤਾਂ ਫੁੱਲ ਪਿਆ ਜੀ ਸਾਡੇ ਕੋਲੇ। ਆਹ ਪਏ ਨੇ ਦੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਖੁੰਡ ਤਾਂ ਸਾਡੇ ਕੋਲੇ ਮੁੱਕਣ ਵਾਲਾ ਕੰਮ ਹੀ ਨਹੀਂ।
ਦੱਬ ਲਓ, ਦੱਬ ਲਓ।
ਨਾ, ਦਰਖਤ ਲਾਈ ਦੇ ਬਾਹਲੇ ਨੇ ਜੀ, ਫਿਰ ਖੁੰਡ ਤਾਂ ਆਉਣੀ ਨੇ। ਪਹਿਲਾਂ ਲਾਏ ਹੋਏ ਨੇ ਜੀ, ਉਹ ਉਹਨਾਂ ਦੀ ਨੇ ਇਹ ਜਿਹੜੇ ਲਾਏ ਨੇ ਪਹਿਲਾਂ ਦਰਖਤ।
ਕੇਰਾਂ ਹੁਣ ਮਾੜਾ ਜਿਹਾ ਉਹ ਕੱਢ ਲਓ ਭੰਬਲ।
ਹਾਂ, ਸਹੀ ਗੱਲ ਹੈ।
ਮੈਂ ਤਾਂ ਉਰੀ ਬਹਿ ਗਿਆ। ਫੱਟੀ ਤਾਂ ਵਧੀਆ ਚੀਜ਼ ਆ।
ਫੱਟੀ ਦਾ ਬਣਾਉਣਾ ਕੀ ਆ? ਉਦੋਂ ਤਾਂ ਲੈਂਦਾ ਨਹੀਂ ਹੁੰਦਾ ਫੱਟੀ।
ਇਹ ਲੈ ਲੈ, ਹੁਣ ਵੱਧ ਟਾਈਮ ਬੈਠੂ ਜਦੋਂ ਬੰਦਾ। ਵੀ ਇਹ ਤੇ ਬੂਟ
ਇਹੋ ਜਿਹਾ ਮਿਲਦਾ ਮਾਹੌਲ ਉੱਥੇ ਫਿਰ।
ਕੀ ਪਤਾ ਉਹਨਾਂ ਕੋਲ ਕਿੱਡੇ ਕਿੱਡੇ ਖੁੰਡ ਹੋਣ, ਕੱਖਣ ਯਾਰ ਛੋਟੇ ਜਿਹੇ।
ਪੂਰਾ ਐਂ ਚੱਲਦਾ ਜੀ ਸਾਡੇ ਕੰਮ ਪੂਰਾ।
ਕੀ ਪਤਾ ਇਦੋਂ ਬਾਹਲੇ ਵੱਡੇ ਹੋਣ।
ਨਹੀਂ ਨਹੀਂ, ਬਾਹਲੇ ਵੱਡੇ।
ਨਾ, ਇਦੂੰ ਇਕੱਠੇ ਹੋਣਗੇ ਯਾਰ, ਇਹਦਾ ਆਪਾਂ ਦੇਖਦੇ ਆਂ ਜੇ ਜਿਹੀ ਦੁਨੀਆ ਚ ਲੈਨੇ ਆ, ਉਹੀ ਜਿਹੀ ਨੇ।
ਇੰਨੀ ਖੁੱਲ੍ਹੀ ਨਾ ਆ।
ਹੋਰ ਇਹੋ ਜਿਹਾ ਮਾਹੌਲ ਕਿੱਥੇ ਹੈਗਾ?
ਤੂੰ ਐ ਕਰਤਾ ਉਹਦੇ ਸਾਰੇ ਗੇੜਾ ਦੇ ਕੱਟੂ ਆ ਦਵਲੇ, ਇੰਨੀ ਜਗ੍ਹਾ ਦਿਖਾਈ ਤੂੰ ਐ ਖੁੱਲ੍ਹੀ ਪਈ।
ਇੰਨੇ ਬੰਦੇ ਵੀ ਨਹੀਂ ਇਕੱਠੇ ਹੁੰਦੇ ਛੇਤੀ ਛੇਤੀ।
ਬੰਦੇ ਹੋ ਜਾਂਦੇ ਨੇ ਪਿੰਡਾਂ 'ਚ ਐ ਖੁੱਲ੍ਹਾ।
ਐ ਮਸਾਲਾ ਨਹੀਂ ਹੈਗਾ ਯਾਰ ਇੰਨਾ, ਜਿਵੇਂ ਐ ਆਪਣੇ ਇੰਨਾ ਕਿੱਥੇ ਆ?
ਗਾਂ ਵਾਲੇ ਖੇਤਾਂ 'ਚ ਵਗ ਜਾ।
ਆਹ ਪਏ ਨੇ 10 ਖੁੰਡ ਪਏ ਨਹੀਂ ਪੈ ਗਿਆ।
ਪਿਆ ਕਿਹੜਾ ਛੱਡੇ।
ਬਾਬੇ ਨੇ ਦੇਖ।
ਬਾਬੇ ਦੇ ਹਲੇ ਹੋਰ ਲਿਆਉਣੇ ਨੇ ਚੱਕ ਕੇ ਉਧਰੋਂ, ਮੇਰੇ ਕਨੀਆਂ ਲਿਆਉਣੇ।
ਸਹੀ ਗੱਲ ਆ।
ਕਿੱਥੇ ਗਿਆ?
ਦੋ।
ਐ ਲੱਗਦੀ ਆ ਰੌਣਕ ਜੀ ਸਾਡੀ ਧੂਈ ਤੇ। ਮੇਲਾ ਹੀ ਲੱਗਦਾ, ਧੂਈ ਕਾਹਦੀ, ਮੇਲਾ ਹੀ ਆ। ਸਹੀ ਗੱਲ ਆ ਬਾਈ। ਦੋ ਜਾਣੇ ਇੱਧਰੋਂ ਆਉਂਦੇ ਨੇ। ਹੋਰ ਜੀ ਮਾਸਟਰ ਜੀ? ਵਧੀਆ। ਹੋਰ ਜੀ ਮੰਨਾ ਜੀ? ਪੂਰੀ ਰੌਣਕ ਲੱਗਦੀ ਹੈ ਜੀ ਸਾਡੀ ਧੂਈ ਤੇ। 11:45 ਵੱਜ ਗਏ, ਪੂਰੇ ਐ ਬੈਠੇ ਨੇ ਜੀਤੇ ਵਰਗੇ ਸਾਰੇ।
ਜਨਤਾ ਨੂੰ ਵੀ ਭਾਗ ਜੀ।
ਹੋਰ ਜੀ?
ਵਧੀਆ ਜੀ, ਵਧੀਆ।
ਅੱਜ ਤਾਂ 12 ਵੱਜ ਗਏ, ਉਹ ਪਤਾ ਹੀ ਨਹੀਂ ਲੱਗਦਾ।
10 ਸਾਲ ਹੋ ਗਏ ਫਿਰ ਤਾਂ ਵੀ ਖੁੱਲੇ।
ਆਹ ਐ ਹੋ ਗਿਆ ਜੀ ਸਾਡਾ ਸਨੈਪਚੈਟ। ਇਹਨੇ ਕਰਿਆ? ਦੱਸ ਦੇ।
ਆ ਵਿਚਾਲੇ ਬੈਠਾ ਜੀ ਸਾਡੇ।
ਓਹੋ।
ਹੋਰ ਜੀ, ਸਹੀ ਦੀ ਸੀਰੀਜ਼ ਚਲਾਉਣ ਲੱਗੇ ਸੀ।
ਕਹਾ ਤਾਂ ਦੇ ਮਾੜਾ ਜਿਹਾ ਸਨੈਪਚੈਟ, ਦਰਸ਼ਕ ਵੀ ਸੁਣ ਲੈਣਗੇ।
PM. Snapchat. 13 minutes ago. Instagram. 6 Snapchat. 6 minutes ago.
ਐ ਹੋ ਗਿਆ ਜੀ, ਇਹ ਲੋਟ ਨਹੀਂ ਆ ਰਿਹਾ, ਬਹੁਤ ਟਾਈਮ ਹੋ ਗਿਆ ਸਾਨੂੰ। 12 ਵੱਜ ਗਏ, ਇਹੀ ਚੀਜ਼ ਤੇ ਖੁੱਝ ਲਈ ਜਾਂਦੇ ਆ। ਮੈਂ ਤੱਕ ਬਾਅਦ ਕਰ ਲੈਣਾ ਸਨੈਪਚੈਟ।
ਦਾ 5 ਹੋਏ ਨੇ। ਖੁੱਲ ਗਿਆ।
ਖੁੱਲੇ ਨਹੀਂ, ਕਿਤੇ ਖੁੱਲ ਗਿਆ ਇਹ ਲਾਉਣੀ ਨਹੀਂ ਇਹ ਤੋਂ ਬਾਅਦ।
Emergency. Double tap to power off.
ਹੋ ਗਿਆ ਕਿ ਹੋਇਆ ਨਹੀਂ?
ਹੋ ਗਿਆ, ਹੋ ਗਿਆ, ਲੋਟ ਹੋ ਗਿਆ।
ਦੁਬਾਰੇ ਫੇਰ ਆਉਣ ਹੋ ਕੇ ਫੇਰ ਕਹੂਗਾ ਸਨੈਪਚੈਟ। ਮਣੂ ਕਰੂਗਾ ਮਣੂ।
ਨਾ।
12:08 PM. Thursday.
ਆਇਆ ਨਹੀਂ ਇਹ ਲੋਟ ਸਾਡਾ, ਮੱਥਾ ਬਹੁਤ ਮਾਰਿਆ ਸੀ, ਹਿਸਾਬ ਚ ਆਇਆ ਨਹੀਂ ਸਨੈਪਚੈਟ। ਰੋਟੇ ਨੂੰ ਬਹੁਤ ਗੁੱਸਾ ਆ ਰਿਹਾ, ਰੋਟਾ ਕਤਲ ਵੀ ਕਰ ਸਕਦਾ ਕਿਸੇ ਬੰਦੇ ਦਾ। ਰੋਟੇ ਨੂੰ ਬਹੁਤ ਜ਼ਿਆਦਾ, ਰੋਟਾ ਹਥਿਆਰ ਹਥਿਆਰ ਭਾਲਦਾ ਕੋਈ। ਸਾਗ ਧਰਿਆ ਜਾ ਰਿਹਾ ਜੀ ਸਾਡੇ, ਅੱਜ ਸਾਗ ਬਣ ਰਿਹਾ। ਦੇਖੋ ਬੱਕਰ ਚਾਚੇ ਦਾ ਗਾਣਾ।
ਅੱਜ ਸਾਰਾ ਸਮਾਨ ਲਿਆ ਮੈਂ ਆਪਣੀ ਕਣਕ ਚ ਲਈ ਆ, ਉਹ ਬਾਥੂ ਪਾਲਕ।
ਠੀਕ ਹੈ ਫਿਰ।
ਸਾਰਾ ਕੁਛ ਹੈ, ਗਾਜਰਾਂ, ਮੇਥੇ, ਇੱਧਰੋਂ ਮੇਥੇ, ਪਾਲਕ, ਮੇਥੀ, ਬਾਥੂ, ਸਾਰਾ ਸਮਾਨ ਧਨੀਆ।
ਨੂੰ ਤਾਂ ਸਾਹ ਨਹੀਂ ਆਉਂਦਾ।
ਹੋਰ ਮੈਂ ਤਾਂ ਕਹਿਣੀ ਆ ਮੰਮੀ ਵਰਗਿਆਂ ਦੀ ਬਸ ਵੀ ਉਹਨਾਂ ਕੁ ਬਹੁਤ।
ਕਿੰਨੂ ਵੀ ਹੁਣ ਤਾਂ ਪੌੜੀ ਤੇ ਚੜ੍ਹ ਕੇ ਤੋੜਨੇ ਪੈਂਦੇ ਨੇ ਜੀ, ਪੌੜੀ ਲਾਉਣੀ ਪੈਂਦੀ ਹੈ, ਥੋੜੀ ਰਹਿ ਗਈ ਬਸ। ਦੇਖੋ ਜੀ, ਮੇਰੀ ਭਾਣਜੀ ਅਮਰੂਦ ਖਾ ਰਹੀ ਹੈ ਜੀ। ਕਿੰਨਾ ਪਿਆਰਾ ਅਮਰੂਦ ਹੈ। ਕਿੱਥੋਂ ਲਿਆਂਦਾ, ਖੇਤੋਂ? ਦੇਖੋ ਜੀ, ਕਿੰਨੀ ਪਿਆਰੀ ਹੈ ਭਾਣਜੀ ਮੇਰੀ, ਕਿੰਨੀ ਕਿਊਟ ਹੈ ਜੀ। ਹਾਈ ਕਰੋ ਆਪਣੇ ਵਿਊਅਰ ਨੂੰ ਬਨੀਤੀ, ਕਹਿ ਮੇਰੇ ਮਾਮੇ ਦਾ ਚੈਨਲ ਲਾਈਕ ਕਰੋ, ਸਬਸਕ੍ਰਾਈਬ ਕਰੋ, ਫੋਲੋ ਕਰੋ, ਕਹਿ ਦੇ।
ਪਰ ਮੈਨੂੰ ਤਾਂ ਕਰਨਾ ਹੀ ਨਹੀਂ ਆਉਂਦਾ।
ਹਾਂ, ਕਹਿ ਦੇ ਕਿ ਮੇਰੇ ਮਾਮੇ ਦਾ ਕਹਿ।
ਪੇਜ ਫੋਲੋ ਕਰੋ,
ਪੇਜ ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰੋ। Thank you.
Thank you.
ਹੁਣ ਚੱਲੇ ਮਿੱਤਰੋ, ਇੱਕ ਤਾਂ ਆਪਾਂ ਕਰਮ ਦੇ ਐਨਕਾਂ ਦੇ ਸੀਸਾ ਜਿਹਾ ਪਾਉਣਾ, ਇੱਕ ਦੋ ਕੰਮ ਜੇ ਹੋਰ ਨੇ ਧਨੌਲੇ। ਗਏ ਬਾਜ਼ਾਰ ਚ ਧਨੌਲੇ, ਇੱਕਾ ਕੋਟ ਜਿਹੇ ਦੇ ਜਿੱਪ ਪਾਉਣੀ ਆ ਮਿੱਤਰੋ।
ਇਹ ਫੜਾਵਾਂਗੇ ਜੀ ਜਿੱਪ ਪਾਉਣੀ ਆਪਣਾ ਸਣੀ ਯਾਰ ਉਹਦੀ ਦੁਕਾਨ ਤੇ।
ਗੱਡੀ ਖੜਾਏ ਫਿਰ ਮਿੱਤਰੋ ਆਪਾਂ ਉੱਥੇ, ਇੱਥੇ ਫਿਰ ਭੀੜ ਵਾਲੀ ਹੁੰਦੀ ਆ ਨਾ ਬਾਜ਼ਾਰ 'ਚ, ਤਾਂ ਕਰਕੇ ਗੱਡੀ ਤਾਂ ਉੱਧਰ ਹੀ ਖੜਾਤੀ ਬੈਕ।
ਫਿਰ ਆ ਗਏ ਸੀ ਜੀ ਆਪਾਂ ਧਣੀ ਦੀ ਦੁਕਾਨ ਤੇ ਕੱਪੜਿਆਂ ਵਾਲੇ ਤੇ। ਇਹਨੇ ਇੱਕ ਚੁੰਨੀ ਨਾਲ ਸੂਟ ਚੰਮ ਲਿਆਉਣਾ ਸੀ, ਪਤਾ ਨਹੀਂ ਕੀ ਕਰਨਾ ਸੀ।
ਮਿਲਿਆ ਨਹੀਂ ਫਿਰ ਚੁੰਨੀ ਨਾਲ ਦਾ ਜੀ।
ਫਿਰ ਇੱਕ ਲੈਣੇ ਸੀ ਜੀ ਬੂਟ ਰਾਜਵਿੰਦਰ ਨੇ, ਫਿਰ ਬੂਟਾਂ ਵਾਲੀ ਦੁਕਾਨ ਤੇ ਪਹੁੰਚੇ।
ਬਾਕੀ ਸੋਲ ਮੋਟਾ ਨਾ ਜੀ, ਜਿਵੇਂ ਪਾਣੀ ਪੂਣੀ ਚ ਇਹੀ ਚੀਜ਼ ਦਾ ਫਰਕ ਹੈ ਜੀ ਬਸ ਕੁਆਲਿਟੀ ਦਾ।
ਦੇਖ ਲਾ।
ਵਧੀਆ ਜੀ, ਆ ਪੋਲਾ ਬਹੁਤਾ ਠੰਡ ਝੱਕੜਦਾ ਜਾਂ ਨਹੀਂ, ਜਿਵੇਂ ਮਰਜ਼ੀ ਪਾਈ ਚਲੋ। ਉਹ ਵੀ ਸੋਹਣਾ ਲੱਗਦਾ ਪੈਰ 'ਚ ਵੀ, ਜਮਾ ਲੰਬੇ ਪੰਜੇ ਲਾ ਕੇ ਨਾਲੇ ਠੀਕ ਆ।
5 ਮੀਟਰ ਇਕੱਠੇ ਹੀ ਕੱਟ ਲੈਣੇ, ਅਲੱਗ ਅਲੱਗ ਕਰ।
ਨੀਟੂ ਮੋਬਾਈਲਾਂ ਵਾਲੀ ਦੁਕਾਨ ਤੋਂ ਮਿਲ ਗਿਆ ਜੀ ਫਿਰ ਇਹ।
ਯਾਰ ਫੈਨਟੈਕਸ ਲਿਮਟਿਡ ਇਹਨਾਂ ਦੇ ਮਿਲ ਗਿਆ ਜੀ।
ਉਸ ਤੋਂ ਬਾਅਦ ਪਹੁੰਚੇ ਆਪਾਂ ਕੋਟ ਫੜਨ ਬਾਈ ਸਣੀ ਦੀ ਦੁਕਾਨ ਤੇ।
ਫਾਤੀ ਜੀ।
ਆ ਦੇ ਕੋਟ ਨੀਲਾ ਕੋਟ।
ਹੋਰ
ਵਧੀਆ।
ਨਾਲੇ ਰਾਜਵਿੰਦਰ ਨੇ ਲਿਆ ਬਕਰਮ ਬਕਰਮ ਜਿਹਾ ਜੀ, ਹੋਰ ਛੋਟਾ ਮੋਟਾ ਸਮਾਨ ਜਿਹਾ ਲਾਲਾ ਖੱਖਾ।
ਰੋਡ ਤੇ ਪਵਾਈ ਜਿੱਪ ਮੈਂ ਤਾਂ ਸਣੀ ਲਿਓ ਅਸ਼ੋਕਾ ਟੇਲਰ ਵਾਲੇ ਲਿਓ। ਹੁਣ ਚੱਲੇ ਆ।
ਐਸ ਕੇ ਦਿਓ ਪਵਾਇਆ ਜੀ ਫਿਰ ਆਪਾਂ ਕਰਮਨ ਦੀ ਐਨਕ ਦਾ ਸੀਸਾ।
ਪਵਾ ਲਿਆ ਜੀ। 250 ਨੇ ਪਾਇਆ। ਪਹੁੰਚ ਗਏ ਮਿੱਤਰੋ ਘਰ। ਫਿਰ ਇਹਦੀ ਵੀ ਘੌਲ ਜੀ ਹੋ ਜਾਂਦੀ ਸੀ ਉਦੋਂ ਮਿੱਤਰੋ, ਮੀਂਹ ਪੈ ਗਿਆ, ਫਿਰ ਘੌਲ ਤਾਂ ਕਾਹਨੂੰ, ਫਿਰ ਹੁਣ 4 ਦਿਨ ਊਂ ਨਹੀਂ ਲੋਟ ਆਇਆ, ਫਿਰ ਅਖੰਡ ਪਾਠ ਆ ਗਿਆ ਗੁਰਦੁਆਰੇ, ਤਾਂ ਕਰਕੇ ਅੱਜ ਬਾਈ ਨੂੰ ਟਾਈਮ ਜਿਹਾ ਲੱਗਿਆ ਸੀ। ਬਾਈ ਨੂੰ ਕਿਹਾ ਸੀ ਪਿੰਡੇ ਚੋਂ, ਬਾਈ ਉਹ ਲਿਆਉਂਦਾ ਛੱਡਦਾ ਬਾਈ ਤੋਂ ਛਟਾਉਣੇ ਨੇ, ਸਪਰੇਅ ਕਰਕੇ ਗਿਆ ਸੀ, ਉਹੀ ਬਾਈ ਹੈ ਜਿਹੜਾ ਪਿੰਡੀ ਚੋਂ, ਮਾਨਾ ਪਿੰਡੀ ਚੋਂ। ਇਹ ਬਾਈ ਨੂੰ ਕਿਹਾ ਹੋਇਆ ਆਪਣਾ ਰੇ ਦੋ ਬੋਰੀਆਂ ਲਾ ਦਿਆਂ 8 ਵਿੱਘਿਆਂ 'ਚ, ਬਾਕੀ ਫੇਰ ਦੇਖਾਂਗੇ।
ਕੀ ਹਾਲ ਆ ਜੱਗੇ? ਲੋਟਾ ਕੰਮ ਹੋਰ? ਇਹ ਮੀਂਹ ਜਾ ਪੈ ਗਿਆ ਯਾਰ, ਘੌਲ ਹੋਈ ਪਈ ਸੀ ਉਦੋਂ ਹੀ।
ਕਣਕ ਵਧੀਆ ਗਈ।
ਹੈਂ?
ਵੀ ਨਹੀਂ ਗਈ ਮੀਂਹ ਨਾਲ।
ਹਾਂ, ਦਾ ਵੀ ਨਹੀਂ। ਕਣਕ ਵਧੀਆ ਨਾ?
ਹਾਂ ਹਾਂ, ਜਿਵੇਂ ਕੇਰਾਂ ਦੇ ਪਿਆ ਸੀ।
ਗੁੱਲੀ ਡੰਡੇ ਦਾ ਸਪਰੇਅ ਕਰੀਏ ਯਾਰ, ਹਨਾ?
ਹੂੰ।
ਹੈਂ, ਸਪਰੇਅ ਕਰਾਈਏਗਾ ਇੱਕ ਰੇ ਜੇ ਪਹਿਲਾਂ ਮੈਨੂੰ ਐਂ ਦੀ ਰੇ ਜੇ ਚ ਸਟਿਆ ਦਿੰਦੇ ਆ ਉਹ ਦੂਜੀ।
ਹੋਰ।
ਹਾਂ ਹਾਂ।
ਯਾਰ ਤੂੰ ਵਾਲਾ ਕਹਿ ਦਿੰਦਾ, ਸਪਰੇਅ ਵਰਗੀ ਤਾਂ ਊਂ ਗੱਲ ਬਣਦੀ ਨਹੀਂ ਯਾਰ।
ਸਪਰੇਅ ਵਾਲੀ ਕਰਾਵਾਂਗੇ ਫਿਰ। ਊਂ ਤਾਂ ਗੁੱਲੀ ਡੰਡਾ ਆਹ ਦੇ ਛੋਟਾ ਹੀ ਆ ਨਾ ਹਾਲੇ।
ਹੂੰ ਹੂੰ।
ਅਸਰ ਤਾਂ ਕਰ ਦਿੰਦਾ ਯਾਰ।
ਯਾਰ ਅਕਸਰ ਉਹ ਚੀਜ਼ ਗੁੱਲੀ ਡੰਡਾ ਗੁੱਲੀ ਡੰਡਾ ਹੀ ਆ।
ਸਨਕੋਰ ਹੈ। ਚਲ ਫਿਰ ਸਪਰੇਅ ਕਰ ਦਿਆਂਗੇ ਫਿਰ ਮੂਰੇ।
ਹਾਂ ਹਾਂ, ਵਿੱਚ ਹੀ ਆ ਬਾਸੂ ਵਾਲ ਗਰੁੱਪ ਜੀ ਪਾ ਦੀ।
ਹਾਂ।
ਬਾਕੀ ਜਿਹੜੇ ਯਾਰ ਜੇ ਬੈਠਾ ਰਹਿ ਫੇਰ ਤਾਂ ਠੰਡ ਲੱਗਦੀ ਆ।
ਹਾਂ, ਇਹ ਤਾਂ ਯਾਰ ਕਰਨ ਨੂੰ ਆ, ਉਹ ਜੀ ਹੋ ਜਾਂਦਾ ਬੰਦਾ। ਆ ਜੀਆਂ ਸੱਟ ਕੇ ਫਿਰ।
ਹਾਂ, ਕੋਈ ਨਾ।
ਆ ਜਾ। ਦੋ ਐਚ ਵੀ ਸਟਿਆ ਤੀਆਂ ਜੀ, ਚਾਰ ਬੋਰੀਆਂ ਸਟਿਆ ਤੀਆਂ ਬਾਈ ਤੋਂ।
ਬਾਜ਼ਾਰ 'ਚ ਗੱਡੀ ਖੜਾਉਣੀ ਔਖੀ ਹੈ ਜੀ, ਫਿਰ ਆਪਾਂ ਤਾਂ ਕਰਕੇ ਮੋਟਰਸਾਈਕਲ ਹੱਕਿਆ ਸੀ, ਮੋਟਰਸਾਈਕਲ ਦੇ ਮੂਹਰੇ ਵੀ।
ਰਾਜ ਭੂੰਗ ਵਾਲਾ ਖੜਾ ਜੀ, ਅਸੀਂ ਚੱਲੇ ਆ ਪਿੰਡ। ਆ ਗਏ ਮਿੱਤਰੋ ਧਨੌਲੇ, ਆਪਾਂ ਹੁਣ ਜਾਵਾਂਗੇ ਗਿੱਲ ਕਲੌਥ ਵਾਲਿਆਂ ਦੇ, ਉੱਥੇ ਦੇਖਣੇ ਨੇ ਕੱਪੜੇ ਇਹਨਾਂ ਦੇ, ਦੇਖਣੇ ਆ ਬਾਈ ਗਿੱਲ ਵਾਲਿਆਂ ਦੇ।
ਫਿਰ ਕਰੀ ਦੁਕਾਨ 'ਚ ਐਂਟਰੀ ਜੀ।
2800 ਚ ਦੇਖੋ ਸੂਟ। 2500 ਚ, 2500, 2500।
ਆ ਵੀ ਸੋਹਣੀ ਕਲਰ। ਇਹ ਉਹ ਚੰਗਾ।
3200 ਦਾ ਆਹ ਸੋਹਣਾ ਲੱਗਦਾ ਥੋੜਾ ਜਿਹਾ।
ਗਿੱਲ ਵਾਲਿਆਂ ਤਾਂ ਬੁੜੀਆਂ ਦੇ ਪਸੰਦ ਹੀ ਨਹੀਂ ਆਈ ਜੀ। ਫਿਰ ਗਏ ਅਸੀਂ ਧਣੀ ਦੇ। ਆਪਾਂ ਨੂੰ ਕੀ ਸੀ, ਫਿਰ ਆਪਾਂ ਪਹੁੰਚ ਗਏ ਮਿੱਤਰੋ ਧਣੀ ਦੀ ਦੁਕਾਨ ਤੇ।
2 ਮਿੰਟ ਲਈ ਬਹਿ ਜਾ ਮਾਤਾ।
ਆਹ ਮੋਰਨੀ ਵਾਲਾ।
ਮੋਟਾ ਤਾਂ ਉਧਰ ਹੀ ਸਾਈਡ ਦਿਖਾਉਣਗੇ ਫਿਰ ਉਹ। ਚਾਹੇ 10,000 ਵਾਲਾ ਲੈਣਾ ਮਾਤਾ, ਮੋਟਾ ਉਧਰਲੀ ਸਾਈਡ ਦਿਖਾਉਣਗੇ। ਇੱਧਰ ਤਾਂ ਇਹ ਜੇ ਦਿਖਾਊਂਗਾ ਚਮਕੀਲੇ, ਜੇ ਦੇਖਣੇ ਨੇ ਤਾਂ ਦਿਖਾ ਦਿੰਦਾ। ਦੇਖ ਭੈਣੇ, ਇਹਦੇ ਦੋਨੇ ਵਰਕ ਨੇ ਹੋਣਗੇ, ਮੂਰੀਆਂ ਤੇ ਵਰਕ ਵੀ ਹੋਊਗਾ ਤੇ ਬਾਹਾਂ ਤੇ ਵਰਕ ਵੀ ਹੋਊਗਾ।
ਬਾਹਾਂ ਦੇ ਵਰਕ ਵੀ ਮੂਹਰੇ।
ਸਰ ਕੇ ਦੇਖਦਾ ਜੇ ਸਰ ਗਿਆ।
ਹਾਂ।
3000 ਤੇ ਤਾਂ ਬਾਕੀ ਜਾਂਦਾ।
ਬਸ ਠੀਕ ਆ। ਹਾਂ ਭਾਈ ਕਹਿੰਦਾ ਤੇਰਾ ਘੱਟ ਦੀ ਸਰਾ ਦੂੰਗਾ ਆਪਣਾ, ਇਹ ਘੱਟ ਦੀ ਸਰ ਦੇ ਕਹਿੰਦਾ। 2195।
ਇਹ 2200 ਦੀ ਰੇਂਜ ਹੈ ਜੀ।
ਆਹ ਸੀ ਮਿੱਤਰੋ 3195 ਦਾ, 3200 ਦਾ ਸੀ ਮੰਨ ਲਓ।
ਉਹ ਅਕਲ ਤਾਂ ਨਹੀਂ ਯਾਰ।
ਦੁਬਾਰੇ ਫੇਰ ਮਿੱਤਰੋ ਮੋਰਨੀ ਆ ਗਿਆ ਸੀ, ਮੋਰਨੀ ਵਾਲਾ ਇਹ ਵੀ ਸੂਟ ਸੋਹਣਾ ਸੀ। ਆਹ ਸੀ ਮਿੱਤਰੋ 3795 ਦਾ ਸੂਟ। ਆਹ ਸੀ ਮਿੱਤਰੋ 3000 ਦਾ, ਪਰ ਬੁੜੀਆਂ ਦੇ ਪਸੰਦ ਨਹੀਂ ਆਏ। ਇੱਥੇ ਧਣੀ ਦੀ ਦੁਕਾਨ ਤੋਂ ਵੀ ਨਾ ਹੋ ਗਈ। ਹੁਣ ਕਹਿੰਦੇ ਧਰਮੇ ਕੇ ਜਾਣਾ। ਫੇਰ ਲੈ ਮਿੱਤਰੋ ਮਨਰਾਜ ਲਈ ਬੂਟ, ਮਨਰਾਜ ਨੂੰ ਲਾਈਟਾਂ ਵਾਲੇ ਲੈ ਲਏ ਫਿਰ। ਠੀਕ ਨੇ, ਫਿਰ ਲੈ ਲਾ, ਨਹੀਂ ਲੈ।
ਇਹੀ ਤਰ੍ਹਾਂ ਦੇ ਨੇ, ਹੋਰ ਤਰ੍ਹਾਂ ਦੇ ਨਹੀਂ।
ਫਿਰ ਪਹੁੰਚ ਗਏ ਮਿੱਤਰੋ ਆਪਾਂ ਧਰਮੇ ਕੱਪੜਿਆਂ ਦੀ ਦੁਕਾਨ ਤੇ।
ਠੀਕ ਆ, ਉਹ ਤਾਂ ਮੈਂ ਤੈਨੂੰ ਆਪ ਹੀ ਨਹੀਂ ਦਿਖਾਇਆ। ਤੂੰ ਇੰਨੇ ਕਿਹਾ ਵਧੀਆ ਰੇਂਜ 'ਚ ਦਿਖਾ ਦੇ, ਤੈਨੂੰ ਉਹੀ ਵੈਰਾਈਟੀ ਦਿਖਾਵਾਂਗੇ। ਠੀਕ ਆ, ਉਹ ਲੈਣਾ ਉਹਦੇ।
ਇਹਨਾਂ ਦੇ ਪਸੰਦ ਆਏ ਜੀ, ਫਿਰ ਇੱਥੋਂ ਲਏ।
ਆਹ ਪੀਸ ਜਿਹੜਾ ਤੁਸੀਂ ਆ ਲੈ ਵੀ, ਬਹੁਤ ਸੋਹਣਾ। ਹਾਂ ਹਾਂ, ਲਾਈਨਿੰਗ ਕਰਨੀ ਵੀ ਕੱਟੋ ਨਾਲ। ਲਾਈਨਿੰਗ ਕੱਟਣੀ ਹੈ ਜੀ।
ਕਿਹੜਾ?
5.5 ਮੀਟਰ ਸਪੀਡ ਨਾਲ ਮਾੜੀ ਜੀ। 10 ਦੀ ਲੈਂਥ ਵਾਧੂ।
ਹਾਂ, 5 ਮੀਟਰ ਕੱਟ ਦਿਓ।
10 ਦੀ ਲੈਂਥ ਦੇ ਦਿਓ।
ਕੁੜਤਾ ਪਜਾਮਾ ਆਹ ਨਾਲ ਆਹ ਪੱਗ ਹੋ ਗਈ, ਬਣ ਗਈ ਗੱਲ। ਆਪਾਂ ਵੀ ਲੈ ਲਿਆ ਮਿੱਤਰੋ ਕੁੜਤਾ ਪਜਾਮਾ ਨਾਲ ਕਾਲੀ ਪੱਗ।
ਦੇਖ ਲਾ, ਲੈ ਦੋ। ਨਹੀਂ ਉਹ ਫੇਰ ਲੈ ਜੂ, ਆਪੇ ਲੈ ਜੂ।
ਮੋੜਨ ਤੇ ਲੱਗ ਜਾਂਦੀ ਹੈ।
ਸਾਰਿਆਂ ਦੇ ਲੈ ਲਏ ਸੀ ਜੀ, ਇਕੱਲੀ ਮੰਮੀ ਰਹਿ ਗਈ। ਫਿਰ ਅਸੀਂ ਆਖਿਆ ਮੰਮੀ ਦੇ ਵੀ ਲੈ ਲਈਏ, ਮੰਮੀ ਵੀ ਕਾਹਨੂੰ ਛੱਡਣੀ ਆ।
ਹੈਗਾ ਨਾਲੇ ਕਹਿੰਦੇ ਨੇ ਫਿਰ ਉਹ ਜਾਊਗਾ ਮੈਂ।
ਕਲਰ ਹੈਗਾ ਫਿਰ ਆਹ।
ਫਿਰ ਇਹ ਚ ਹੋਰ ਕਲਰ ਹੋ ਜੂ ਬਾਈ ਕੋਲੇ, ਹੋਰ ਹੈਗਾ ਇਹ ਚ?
ਆਂਟੀ ਵਾਲਾ ਕਲਰ ਆਉਂਦਾ। ਆਹ ਸ਼ੇਡ ਆ ਜੀ, ਪੀਚ ਸ਼ੇਡ। ਤੇ ਉਹ ਚ ਰੰਗ ਹੈ ਲਓ। ਇਹ ਵੀ ਰੇਂਜ ਇਸੀ ਹੈ, 2580 ਵਾਲੇ ਨੇ। ਆਹ ਰੰਗ ਬਣਾਉਣਾ।
ਫਿਰ ਆਹ ਲੈ ਲਿਆ ਮਿੱਤਰੋ ਮੰਮੀ ਲਈ, ਇਹ ਪਸੰਦ ਆ ਗਏ ਸਾਡੇ।
ਇਹ ਹੈ ਨਹੀਂ ਨਾਲੇ ਫਿਰ ਕੋਈ।
ਇੱਕ ਫੁੱਲ ਵੈਲ 5.5 ਮੀਟਰ ਹੋ ਗਈ ਜੀ।
5.5।
ਇੱਕ 5 ਹੋ ਗਈ ਜੀ।
ਇੱਕ 5।
3 ਹੋ ਗਈ ਜੀ।
3।
ਇੱਕ 3.5 ਹੋ ਗਈ ਉੱਪਰ ਜਿਹੜੀ ਰਹਿਣਾ ਕੱਟ।
3.5।
ਆਏ ਨਾ ਕਰੋ ਜੀ ਹੁਣ। ਹੁਣ ਇੰਨੇ ਪਿੱਛੇ ਨਾ, ਪੱਕੇ ਕਸਟਮਰ ਆ ਜੀ ਤੁਹਾਡੇ, ਪੱਕੇ ਗਾਹਕ ਆ।
ਇੰਨਾ ਤਾਂ ਹੈ ਨਹੀਂ, ਮਾਰਜਨ ਨਹੀਂ ਰੱਖਿਆ, ਇੰਨਾ ਮਾਰਜਨ ਥੋੜਾ।
ਆਏ ਨਾ ਕਰੋ ਜੀ।
14,575 ਨੇ ਨਾ।
ਹੁਣ ਨਹੀਂ ਮੈਂ ਕਰਦਾ, ਤਾਂ ਵੀ ਮੈਂ ਤਾਂ ਜਮਾ ਲਾਟ ਆਪ ਹੀ ਯਾਰ ਉਹਨਾਂ ਕਿਹਾ।
14,500 ਬਣਾਇਆ ਸੀ ਉਹਨਾਂ ਨੇ, ਆਪਾਂ 14,000 ਦੇਤਾ ਬਸ। ਮੈਂ ਕਿਹਾ ਇਹ ਤੋਂ ਵੱਧ ਨਹੀਂ ਮੈਂ ਦਿੰਦਾ ਬਾਈ। ਉਹ ਕਹਿੰਦਾ ਜੀ, ਕਹਿੰਦਾ 14,575 ਬਣਦੇ ਨੇ, 75 ਨਾ ਦੇ, 14.5 ਦੇ ਦੇ। ਮੈਂ ਕਿਹਾ ਨਾ ਬਾਈ ਓਏ, 14 ਦੇਊ ਮੈਂ ਤਾਂ।
ਧੰਨਵਾਦ। ਕੱਪੜਿਆਂ ਵਾਲਿਆਂ ਨੂੰ ਹਨੇਰਾ ਹੋ ਗਿਆ ਜੀ, ਦੇਖੋ ਲਾਈਟਾਂ ਲੱਗ ਗਈਆਂ, 6 ਵੱਜਣ ਵਾਲੇ ਨੇ। 6 ਵੱਜ ਗਏ ਜੀ ਆਪਣੇ ਆਉਂਦਿਆਂ ਨੂੰ। ਕੀ ਖੇਡਦੇ ਹੋ?
ਅਸੀਂ ਵਨੀਤੀ ਦੇ ਟੋਟੇ 'ਚ ਬੋਤਲ ਮਾਰਨਾ ਖੇਡਦੇ ਆ।
ਨਾ, ਮੇਰੀ ਭਾਣਜੀ ਆ, ਕੁੱਟੂ ਵੀ ਜੇ ਇਹਨੂੰ ਕੁਛ ਕਿਹਾ ਹੈਗਾ। ਓਏ।
ਇੰਨੀ ਵੀ ਫੁਕਰੀ ਨਾ ਮਾਰ ਤੂੰ ਜੇ ਮਾਮਾ।
ਛੱਡ ਦੇ ਮੇਰੀ ਭਾਣਜੀ ਨੂੰ, ਛੱਡ ਦੇ ਮੇਰੀ ਭਾਣਜੀ ਨੂੰ, ਛੱਡ ਦੇ।
ਮਾਰੂੰਗੀ ਖਾਤਾ ਮਾਰੂੰਗੀ।
ਰਫਲ ਲਿਆ ਆਪਣੀ, ਰਫਲ ਰਫਲ।
ਫਿਰ ਲੈ ਲੈਂਦਾ ਤੂੰ।
ਫੇਰ ਕੀ ਚੱਕਰ ਸੀ?
ਸਪੋਰਟ ਦਾ ਕਾਹਦਾ ਕਹਿੰਦੇ ਹੁੰਦੇ ਉਹ ਮਾਲ।
ਪਾਪੜ ਬਹੁਤ ਦਿਨਾਂ ਬਾਅਦ ਮਿਲਿਆ ਜੀ ਸਾਨੂੰ ਅੱਜ, ਟੂਰ ਤੇ ਜਾ ਕੇ ਆਇਆ ਵੀ।
ਟੋਪੀ ਘੈਂਟ।
ਹਾਂ, ਵਧੀਆ। ਦਰਸ਼ਕੋ, ਬਹੁਤ ਦਿਨਾਂ ਬਾਅਦ ਆਇਆ ਇਹ ਵੀ ਬਲੌਗ 'ਚ। ਤੁਸੀਂ ਤੂੰ ਹੀ ਚੱਲ ਰਹੀ ਹੈ। ਟਾਈਮ ਕੀ ਹੋ ਗਿਆ ਦੇਖੀ ਮਾੜਾ ਜਿਹਾ?
6:40।
ਤੇ ਮੈਂ ਦਿਖਾਵਾਂਗੇ ਵੀ ਲਾਈਵ ਪ੍ਰੂਫ ਵੀ ਦੇਵਾਂਗੇ ਜੀ ਵੀ 6:40 ਹੋ ਗਏ ਨੇ।
ਕੱਲ ਨੂੰ ਪਾਏਗਾ ਤਾਂ
ਤੂੰ ਤੇ ਬੈਠਾ।